ਹਾਂਜੀ ਜੀ ਕਰ ਠੀਕ ਹੈ ਸਭ ਨੂੰ ਸੁਣਨੇ ਦਾ ਮੌਕਾ ਦੇਣਾ ਹੈ ਬਲੀ ਬਲੀ ਹਾਂਜੀ ਸਰ ਬਲ ਬਲ ਜੀ ਜੇ ਤੁਸੀਂ ਪ्रेस ਕੋਨਫਰੈਂਸ ਦੀ ਕੀ ਮੰਗਦਾ ਹੈ ਇਹ ਜੀ ਬੀਤੀ 20 ਦਸੰਬਰ ਨੂੰ ਇੱਕ ਇਨਫੋਰਮੇਸ਼ਨ ਆਈ ਸੀ ਇੱਕ ਡੈੱਡ ਬਾਡੀ ਮੁੱਦਾ ਪਿੰਡ ਦੇ ਕੋਲ ਇੱਕ ਡੈੱਡ ਬਾਡੀ ਜਿਹੜੀ ਹੈ ਸੜਕ ਦੇ ਕੰਢੇ ਤੇ ਪਈ ਹੈ ਜਿਹੜੀ ਕਿ ਬੁਰੀ ਤਰੀਕੇ ਨਾਲ ਉਹਨੂੰ ਤੇਜ਼ ਤਾਰ ਹਥਿਆਰਾਂ ਨਾਲ ਵੱਢਿਆ ਹੋਇਆ ਤੇ ਉਹ ਜਦੋਂ ਉੱਥੇ ਮੌਕੇ ਤੇ ਜਾ ਕੇ ਕੇਸ ਰਿਸਟਰ ਕਰਕੇ ਉਹਦੀ ਇਨਵੈਸਟੀਗੇਸ਼ਨ ਕੀਤੀ ਗਈ ਤੇ ਪਤਾ ਲੱਗਾ ਵੀ ਇਹ ਡੈੱਡ ਬਾਡੀ ਇੱਕ ਮੁਕੇਸ਼ ਕੁਮਾਰ son of ਸਤਪਾਲ ਸਿੰਘ ਤਲੰਦਰ ਦੀ ਸੀਗੀ ਤੇ ਜਦੋਂ ਹੋਰ ਡੂੰਘਾਈ ਚ ਇਹਦੀ ਇਨਵੈਸਟੀਗੇਸ਼ਨ ਕੀਤੀ ਤੇ ਫਿਰ ਪਤਾ ਲੱਗਾ ਵੀ ਇਹਦੀ ਵਾਈਫ ਜਿਹੜੀ ਹੈ ਨੀਰੂ ਇਹਦੇ ਇੱਕ ਹਰਪ੍ਰੀਤ ਹੈਪੀ ਜਿਹੜਾ ਜਲੰਧਰ ਦਾ ਹੀ ਰਹਿਣ ਵਾਲਾ ਸੀ ਤੇ ਨੀਰੂ ਤੇ ਹਰਪ੍ਰੀਤ ਹੈਪੀ ਇਹ ਦੋਨੇ ਡੀਮਾਰਟ ਜਲੰਧਰ ਦੇ ਵਿੱਚ ਜਿਹੜੇ ਕੰਮ ਕਰਦੇ ਸੀਗੇ ਤੇ ਉੱਥੇ ਇਹਨਾਂ ਦੇ ਜਿਹੜੇ ਆਪਸ ਵਿੱਚ ਰਿਲੇਸ਼ਨ ਡਵੈਲਪ ਹੋ ਗਏ ਤੇ ਇਹ ਜਿਹੜੇ ਇੱਕ ਦੂਜੇ ਦੇ ਨਾਲ ਵਿਆਹ ਕਰਾਉਣਾ ਚਾਹੁੰਦੇ ਸੀਗੇ ਸੋ ਇਹ ਜਿਹੜਾ ਮਰਨ ਵਾਲਾ ਸੀਗਾ ਇਹ ਇਹਨਾਂ ਦੇ ਵਿਆਹ ਦੇ ਵਿੱਚ ਇੱਕ ਰੋੜਾ ਸੀਗਾ ਕਿਉਂਕਿ ਨੀਰੂ ਨੂੰ ਸ਼ਾਇਦ ਲੱਗਦਾ ਸੀਗਾ ਵੀ ਇਹ ਡਾਈਵੋਰਸ ਮੈਨੂੰ ਨਹੀਂ ਦੇਵੇਗਾ ਤੇ ਉਹਨੇ ਫਿਰ ਇਹਨੂੰ ਜਿਹੜਾ ਇਹਨਾਂ ਨੇ ਆਪਸ ਦੇ ਵਿੱਚ ਹਮਸਲਾ ਹੋ ਕੇ ਸਲਾਹ ਕੀਤੀ ਕਿ ਇਹਨੂੰ ਜਿਹੜਾ ਇਹਦਾ ਕੱਡਾ ਕੱਢ ਦਿੱਤਾ ਜਾਵੇ ਇਸੇ ਤਹਿਤ 19 ਤਰੀਕ ਨੂੰ ਇਹਨਾਂ ਨੇ ਇੱਕ ਸਾਜਿਸ਼ ਦੇ ਤਹਿਤ ਜਿਹੜਾ ਹੈ ਮਰਨ ਵਾਲੇ ਨੂੰ ਹਰਪ੍ਰੀਤ ਹਰਪੀ ਨੇ ਆਪਣੇ ਕੋਲ ਬੁਲਾਇਆ ਤੇ ਉੱਥੇ ਬੱਸ ਸਟੈਂਡ ਤੇ ਇਕੱਠੇ ਹੋਏ ਉਸ ਤੋਂ ਬਾਅਦ ਇਹਨਾਂ ਨੇ ਉੱਥੇ ਇਕੱਠੇ ਸ਼ਰਾਬ ਸ਼ੂਪ ਪੀਤੀ ਅਤੇ ਉਸੇ ਦਰਵਾਨੀ ਇਹ ਦੋਨੇ ਜਿਹੜੇ ਆਪਣੇ ਜਿਹੜੇ ਨਕੋਦਰ ਸਾਈਡ ਨੂੰ ਕੰਗਸਾਬੂ ਦੇ ਲਾਗੇ ਜਿਹੜਾ ਬੁੱਧਾ ਪਿੰਡ ਦੇ ਲਾਗੇ ਉੱਥੇ ਆ ਗਏ ਉੱਥੇ ਜਿਹੜਾ ਮਰਨ ਵਾਲਾ ਇਹ ਪਿਸ਼ਾਬ ਕਰਨ ਲਈ ਉਤਰਿਆ ਤੇ ਇਹਨੇ ਤੇ ਅਟੈਕ ਕਰਕੇ ਇਹਨੂੰ ਜਿਹੜਾ ਸੀਰੀਅਸ ਜਿਹੜੇ ਸੱਟਾ ਲਾ ਕੇ ਉਹ ਜਿਹੜਾ ਮਾਰਤਾ ਔਰ ਉਸ ਤੋਂ ਬਾਅਦ ਇਹਨੇ ਟੈਲੀਫੋਨ ਤੇ ਗੱਲ ਵੀ ਕੀਤੀ ਆਪਣੇ ਪ੍ਰੇਮਿਕਾ ਨਾਲ ਵੀ ਮੈਂ ਜਿਹੜਾ ਇਹਦਾ ਕੰਮ ਕਰਤਾ ਵਾ ਸਰ ਹਮਲਾ ਕਾਦੇ ਨਾਲ ਕੀਤਾ ਗਿਆ ਇੱਕ ਦਫਤਰ ਸੀਗਾ ਜੀ ਇਹਨੇ ਕੋਈ 15 ਦਿਨ ਪਹਿਲੇ ਇੱਕ ਦਫਤਰ ਲਿਆ ਸੀਗਾ ਸਪੈਸ਼ਲੀ ਇਸੇ ਵਾਸਤੇ ਉਸ ਦਫਤਰ ਦੇ ਨਾਲ ਇਹਨੇ ਹਮਲਾ ਕਰਕੇ ਕੀਤਾ ਉਹ ਦਫਤਰ ਤੇ ਜਿਹੜਾ ਮਾਰਨ ਤੋਂ ਬਾਅਦ ਇਹ ਮਰਨ ਵਾਲੇ ਦਾ ਮੋਟਰਸਾਈਕਲ ਜਿਹੜਾ ਵਾ ਕਿਉਂਕਿ ਇੱਕੋ ਮੋਟਰਸਾਈਕਲ ਤੇ ਆਏ ਸੀ ਆਪਣਾ ਮੋਟਰਸਾਈਕਲ ਜਿੰਦਰ ਖੜਾ ਕਰਾਇਆ ਸੀਗਾ ਜਿਹੜਾ ਕਿਊਜ਼ ਦਾ ਗਹਰਪ੍ਰੀਤ ਹੈਪੀ ਤੇ ਇਹ ਦੋਨੇ ਜਣੇ ਆਪਣੇ ਮਰਨ ਵਾਲੇ ਦੇ ਮੋਟਰਸਾਈਕਲ ਤੇ ਇਕੱਠੇ ਆਏ ਸੀਗੇ ਉਹ ਮੋਟਰਸਾਈਕਲ ਤੇ ਉਹਦੇ ਜਿਹੜਾ ਉਹਦਾ ਪਰਸ ਜਿਹਦੇ ਚ ਉਹਦਾ ਆਧਾਰ ਕਾਰਡ ਉਹਦਾ ਪੈਨ ਕਾਰਡ ਤੇ ਉਹਦਾ ਲਾਇਸੈਂਸ ਜਿਹੜਾ ਡਰਾਈਵਿੰਗ ਲਾਇਸੈਂਸ ਸੀ ਉਹ ਸਾਰਾ ਆਪਣੇ ਨਾਲ ਲੈ ਕੇ ਚਲਾ ਗਿਆ ਸੀਗਾ ਉਹ ਸਾਰਾ ਜਿਹੜਾ ਹੈਗਾ ਵਾ ਤੇ ਜਿਹੜਾ ਹਥਿਆਰ ਜਿਹਨੇ ਨਾ ਇਹਨੇ ਕਤਲ ਕੀਤਾ ਵਾ ਉਹ ਹਥਿਆਰ ਵੀ ਬਰਾਮਦ ਕਰ ਲਿਆ ਗਿਆ ਮਰਨ ਵਾਲੇ ਦਾ ਮੋਟਰਸਾਈਕਲ ਅਤੇ ਨਾਲ ਜਿਹੜੇ ਹੈਗੇ ਆ ਆਧਾਰ ਕਾਰਡ ਪੈਨ ਕਾਰਡ ਮਰਨ ਵਾਲੇ ਦਾ ਤੇ ਉਹਦਾ ਜਿਹੜਾ ਲਾਇਸੈਂਸ ਹੈ ਉਹ ਵੀ ਜਿਹੜੇ ਆ ਬਰਾਮਦ ਕਰ ਲਏ ਗਏ ਨੇ ਸਰ ਇਹਨਾਂ ਦੇ ਕੋਈ ਬੱਚਾ ਵੀ ਆ ਕੀ ਜਿੰਨੇ ਜੀ ਹਾਂ ਜਿਹੜੇ ਮਰਨ ਵਾਲਾ ਤੇ ਨਿਰੂ ਹੈ ਇਹਦੇ ਇੱਕ 10 ਸਾਲ ਦਾ ਬੇਟਾ ਹੈ ਤੇ ਇੱਕ 6 ਸਾਲ ਦੀ ਬੇਟੀ ਵੀ ਆ ਕੀ ਉਹ ਮੇਰੇ ਦਾ ਨਹੀਂ ਜਿਹੜਾ ਨਹੀਂ ਉਹ ਅਨਮੈਰਿਡ ਹੈ ਜੀ ਦੂਜਾ ਜਿਹੜਾ ਹੈਗਾ ਹਰਪ੍ਰੀਤ ਹੈਪੀ ਜਿਹੜਾ ਦੂਸਰਾ ਇਥੇ ਉਸ ਦਾ ਉਹ ਅਨਮੈਰਿਡ ਹੈ ਮਤਲਬ ਇਹਨਾਂ ਨੇ ਪ੍ਰੋਗਰਾਮ ਉਹਦੀ ਬੋਰਡੀ ਨਾਲ ਮੈਚੇਪ ਲਾਇਆ ਜਿਹੜੀ ਹੱਤਿਆ ਕੀਤੀ ਆ ਹਾਂ ਬਿਲਕੁਲ ਜੀ ਕਿਉਂਕਿ ਉਸ ਤੋਂ ਬਾਅਦ ਇਹਨੇ ਆਪਣੇ ਫੋਨ ਤੇ ਗੱਲ ਵੀ ਉਹਦੇ ਨਾਲ ਕੀਤੀ ਰਾਤ 19 ਤਰੀਕ ਨੂੰ ਰਾਤ ਨੂੰ ਉਹਨੂੰ ਮਾਰਨ ਤੋਂ ਬਾਅਦ ਇਹਨੇ ਆਪਣੇ ਇੰਸਟਾਗ੍ਰam ਤੇ ਉਹਨੂੰ ਦੱਸਿਆ ਫੋਨ ਕਰਕੇ ਵੀ ਮੈਂ ਆਪਣਾ ਜਿਹੜਾ ਉਹਨੂੰ ਡੈੱਡ ਕਰਤਾ ਵਾ ਕੰਮ ਕਰਤਾ ਵਾ ਸਰ ਕੈਪਟਨ ਲੇਖਾਂਗੇ ਤੁਸੀਂ ਹਾਂ ਜੀ ਕੈਪਟਨ ਮੈਂ ਦੱਸਾਂਗਾ ਇਹ ਕੋਈ ਪਿਛਲੇ 6-7 ਮਹੀਨੇ ਤੋਂ ਆਪਸ ਵਿੱਚ ਰ ਕਿਹੜੀ ਤਾਲਾ ਲਾਈ ਇਹੋ ਜਿਹੜੀ ਮਰਡਰ ਦੀ ਲੱਗਦੀ 302 ਦੀ ਜੀ ਠੀਕ ਹੈ ਜੀ ਹੁਣ ਦੋ ਜਣੇ ਗ੍ਰਿਫਤਾਰ ਕੀਤੇ ਹਾਂਜੀ ਦੋ ਜਣੇ ਚ ਦੋਨੇ ਸੀਗੇ ਜਿਹੜੀ ਦੋਨੇ ਦੋਸ਼ੀ ਚ ਰੈਸਟ ਕੋਈ ਪਹਿਲਾਂ ਵੀ ਹਾਕਰੀਕ ਹੈਪੀ ਦੇ ਕੋਈ ਪਹਿਲਾਂ ਵੀ ਕੇਸ ਹੈਗਾ ਜੀ ਨਹੀਂ ਪਹਿਲੇ ਉਹ ਸੀ ਇਨਵੈਸਟੀਗੇਸ਼ਨ ਦਾ ਪਾਰਟ ਆ ਸਾਡਾ ਉਹ ਅਸੀਂ ਇਹਦਾ ਲੈ ਕੇ